ਜੱਟ ਜ਼ਮੀਨ ਦਾ ਰਿਸ਼ਤਾ ਲੋਕੋ ਸਭ ਰਿਸ਼ਤਿਆਂ ਤੋਂ ਨਿਆਰਾ। ਇਸ ਰਿਸ਼ਤੇ ਵਿੱਚ ਜੱਟਾਂ ਦਾ ਇਤਿਹਾਸ ਸਮਾਇਆ ਸਾਰਾ। ਸਕੀਆਂ ਭਾਈਆਂ ਵਿੱਚ ਜ਼ਮੀਨ ਦਾ ਜਦ ਹੁੰਦਾ ਬਟਵਾਰਾ, ਮਰਦਾ ਮਰਦਾ ਭਾਈਆਂ ਵਿੱਚੋਂ ਮਰ ਜਾਂਦਾ ਭਾਈਚਾਰਾ। ਮੇਰੇ ਸਾਈਆਂ ਸਾਈਆਂ ਮੇਰੇ ਸਾਈਆਂ ਸਾਈਆਂ ਮੇਰੇ ਸਾਈਆਂ ਸਾਈਆਂ ਮੇਰੇ ਸਾਈਆਂ ਮੇਰੇ ਸਾਈਆਂ ਸਾਈਆਂ ਮੇਰੇ ਸਾਈਆਂ ਸਾਈਆਂ ਮੇਰੇ ਸਾਈਆਂ ਸਾਈਆਂ ਮੇਰੇ ਸਾਈਆਂ।
ਸਰਪੰਚ ਸਾਹਿਬ, ਇਹ ਤੁਸੀਂ ਬੈਠੇ ਹੋ, ਆਹ ਸਾਰੀ ਪੰਚਾਇਤ ਬੈਠੀ ਹੈ। ਇਹ ਮੁੰਡੇ ਨੇ ਰਾਤੀ ਪਾਣੀ ਵੱਢ ਲਿਆ ਜਦ ਕਿ ਵਾਰੀ ਨਹੀਂ ਸੀ। ਇਹਦਾ ਕੀ ਮਤਲਬ?
ਉਹ ਚਾਚਾ, ਫਿਰ ਕੀ ਹੋ ਗਿਆ? ਰਾਤ ਖਾਤੀ ਮਿੱਤਰ ਵੱਧ ਹੋ ਗਿਆ ਹੋਣਾ।
ਉਹ ਪਤਾ ਤਾਂ ਲੱਗ ਜੂ ਕਿਵੇਂ ਵੱਢਿਆ ਕਰਦੇ ਆ ਪਾਣੀ।
ਚਾਚਾ, ਤੂੰ ਠੰਡਾ ਰਹਿ, ਮੈਂ ਹੋਰ ਨਾ ਕੁਝ ਕਰਾ ਲਈ ਪੰਚਾਇਤ 'ਚ।
ਕਰ ਲੈ, ਕੀ ਕਰ ਲੇਗਾ?
ਉਹ ਸੁਣੋ ਵੀ ਮੁੰਡਿਓ, ਜੇ ਤੁਸੀਂ ਆਪਣਾ ਫੈਸਲਾ ਆਪ ਨਿਬੇੜਨਾ ਸੀ ਤਾਂ ਪੰਚਾਇਤ ਕਾਹ ਵਾਸਤੇ ਸੱਦੀ? ਠੀਕ ਹੈ।
ਸਰਪੰਚ ਸਾਹਿਬ, ਇਹ ਤਾਂ ਨਵਾਂ ਨਵਾਂ ਕਾਨੂੰਨ ਆ, ਤੁਸੀਂ ਆਪ ਨਿਬੇੜੋ ਸਾਰਾ।
ਸਾਰੀ ਪੰਚਾਇਤ ਦਾ ਬਾਈ ਇਹ ਫੈਸਲਾ ਹੈ, ਜਿਹੜਾ ਗੋਰਾ ਮੁੰਡਾ ਹੈ ਇਹ ਇਹਨਾਂ ਤੋਂ ਮਾਫੀ ਮੰਗੇ।
ਦੇਖੋ ਸਰਪੰਚ ਸਾਹਿਬ, ਅਸੀਂ ਨਹੀਂ ਮੰਗਦੇ ਮਾਫੀ ਮੂਫੀ।
ਦੇਖੋ ਬਈ, ਸਿਆਣੇ ਬਿਆਣੇ ਬੰਦੇ ਹੋ ਤੁਸੀਂ, ਗੋਰੇ ਨੇ ਗਲਤੀ ਕੀਤੀ ਹੈ, ਮਾਫੀ ਤਾਂ ਇਹਨੂੰ ਮੰਗਣੀ ਪੈਣੀ।
ਚੱਲ ਮੁੰਡਿਆ, ਮੰਗ ਲੈ ਮਾਫੀ ਸਰਪੰਚ ਸਾਹਿਬ ਕਰਦੇ।
ਕੋਈ ਨਾ ਚਾਚਾ, ਮੰਗ ਲੈਨੇ ਮਾਫੀ, ਅੱਗੇ ਤੋਂ ਗਲਤੀ ਨਹੀਂ ਕਰਦੇ।
ਠੀਕ ਹੈ ਸਰਪੰਚ ਸਾਹਿਬ।
ਠੀਕ ਹੈ।
ਬਾਪੂ, ਅੱਜ ਦਾ ਸਵਾਦ ਲਿਆ ਦੇ।
ਕਰਤਾ ਨਾ ਫਿਰ ਧੌਣ ਚ ਕਿੱਦਾਂ ਕਹਿੰਦੇ ਸੀ ਪੰਚਾਇਤ ਨੂੰ ਮਾਫੀ ਨਹੀਂ ਮੰਗਦਾ, ਮੰਗਾ ਦੇ ਨਾ ਭਰੀ ਪੰਚਾਇਤ ਮਾਫੀ।
ਹਾਂ ਬਾਪੂ, ਮੰਨ ਗਿਆ ਤੇਰੇ ਦਿਮਾਗ ਨੂੰ। ਮੈਂ ਉੱਪਰ ਚੱਲਿਆ। ਬਹਿ ਜਾ ਫਿਰ ਬਾਪੂ, ਬਹਿ ਜਾ ਬਾਪੂ।
ਜਾਂ ਫਿਰ ਆਪਣੀ ਮਾਂ ਤੋਂ ਪਾਣੀ ਮੰਗਾ।
ਮਾਂ, ਪਾਣੀ ਲੈ ਗਈ ਮੜੇ।
ਜਾਏ ਪੰਚਾਇਤ ਚ?
ਉਹ ਹਾਂ ਜਾਏ।
ਕਿਆ ਬਣਿਆ ਫਿਰ?
ਕਰਤਾ ਧੌਣ ਚ ਕਿੱਲਾ। ਕਹਿੰਦੇ ਸੀ ਮਾਫੀ ਨਹੀਂ ਮੰਗਣੀ, ਭਰੀ ਪੰਚਾਇਤ ਮਾਫੀ ਮੰਗਾਤੀ।
ਬਾਪੂ ਕਿੱਥੇ ਤੋਂ ਨਾਲ ਗਿਆ ਤਾਂ ਬਾਪੂ?
ਬਾਪੂ ਮੈਨੂੰ ਲੱਗਦਾ ਚੱਕੀ ਤੇ ਖੜ ਗਿਆ ਹੋਣਾ ਸੀ।
ਉਹ ਹਾਂ।
ਤੁਸੀਂ ਆਰਾਮ ਕਰ ਲਓ, ਠੀਕ ਹੈ?
ਬਾਪੂ, ਉਹ ਤਾਂ ਤੇਰੇ ਕਰਕੇ ਅਸੀਂ ਮਾਫੀ ਮੰਗ ਲਈ।
ਕੋਈ ਨਹੀਂ ਪੁੱਤ, ਫੇਰ ਫੋਨ ਚੇਲਾ।
ਕੋਈ ਨਾ ਵੀਰੇ। ਫੇਰ ਦੇਖਦੇ ਆ ਅਗਲੀ ਵਾਰ। ਚੱਲ ਬਾਪੂ, ਤੂੰ ਬੈਠ।
ਬਾਪੂ, ਚੰਗੀ ਨਹੀਂ ਕੀਤੀ ਸ਼ਰੀਕਾਂ ਨੇ, ਪੂਰੀ ਪੰਚਾਇਤ ਚ ਬੇਇੱਜ਼ਤੀ ਕਰਤੀ।
ਉਹ ਕੋਈ ਨਾ ਪੁੱਤ, ਆਣ ਦੇ ਜਾੜ ਥੱਲੇ, ਦੇਖ ਲਾਂਗੇ ਵੱਡੇ ਖੱਬੀ ਖਾਨਾਂ ਨੂੰ ਆਪਾਂ।
ਉਹ ਬਾਪੂ, ਮੈਨੂੰ ਤਾਂ ਉਦੋਂ ਦਾ ਗੁੱਸਾ ਚੜਿਆ ਪਿਆ ਹੈ, ਜਦੋਂ ਦੀ ਬਾਈ ਨੇ ਪੰਚਾਇਤ 'ਚ ਮਾਫੀ ਮੰਗੀ ਆ।
ਉਹ ਚੱਕ ਲੋ ਫਿਰ ਕਿਸੇ ਦਿਨ ਸਾਲਿਆਂ ਨੂੰ।
ਕੋਈ ਨਾ ਬਾਪੂ, ਆਉਣ ਦੇ ਟਾਈਮ, ਕਿਸੇ ਦਿਨ ਆਪਣਾ ਵੀ ਟਾਈਮ ਆਊਗਾ, ਚੱਕ ਲਾਂਗੇ ਸਾਲਿਆਂ ਨੂੰ।
ਹਾਂ ਬਾਈ, ਕੀ ਹਾਲ ਚਾਲ ਹੈ? ਮੈਂ ਹਾਂ, ਅਗਲੇ ਹਫਤੇ ਆਪਣਾ ਵਿਆਹ ਹੈਗਾ। ਹਾਂ ਹਾਂ, ਕਾਲਜ 'ਚ ਪੜ੍ਹਦੀ ਹੈ।
ਅੱਛਾ, ਗੱਲ ਵਿਆਹ ਤੱਕ ਆ ਗਈ। ਮੈਂ ਕਰਦਾ ਬਾਈ ਨੂੰ ਫੋਨ।
ਉਹ ਮੁੰਡਿਆ, ਤੂੰ ਕਿਵੇਂ ਬੈਠਿਆ ਮੂੰਹ ਜਿਹਾ ਲਟਕਾਈ?
ਉਹ ਕੁਛ ਨਹੀਂ ਬਾਪੂ ਯਾਰ, ਜਿਹੜੀ ਕੁੜੀ ਨੂੰ ਮੈਂ ਪਸੰਦ ਕਰਦਾ ਸੀ ਨਾ, ਮੈਂ ਸੁਣਿਆ ਉਹਦਾ ਰਿਸ਼ਤੇ ਦੀ ਗੱਲ ਚੱਲੀ ਜਾਂਦੀ ਹੈ ਕਰਨਾ।
ਚੱਲ ਮੈਂ ਕਰਦਾ ਫਿਰ ਵਿਚੋਲੇ ਨੂੰ ਫੋਨ। ਹੋਰ ਭੋਲਿਆ, ਕੀ ਹਾਲ ਚਾਲ ਹੈ? ਅੱਛਾ ਅੱਛਾ, ਚੱਲ ਏਦਾਂ ਕਰੀਂ, ਜਾਂਦਾ ਹੋਇਆ ਘਰ ਨੂੰ ਹੋ ਕੇ ਜਾਈਂ। ਉਹ ਲੈ ਵੀ ਮੁੰਡਿਆ, ਕਰਤਾ ਮਸਲਾ ਹੱਲ ਤੇਰਾ।
ਠੀਕ ਹੈ ਬਾਪੂ।
ਚੱਲ ਬਾਈ, ਇਹ ਮਸਲਾ ਤਾਂ ਹੱਲ ਹੋ ਗਿਆ, ਤੂੰ ਪੈਗ ਚੱਕ, ਕੋਈ ਚੱਕਰ ਨਹੀਂ, ਟੈਨਸ਼ਨ ਨਾ ਲੈ।
ਚੱਲ ਕੋਈ ਨੀ।
ਭੋਲਿਆ, ਤੈਂ ਤਾਂ ਲਾਤੀਆਂ ਜਮੀ ਪੱਕੀਆਂ ਖੰਡਿਆ ਤੇ ਖੀੜੇ ਸਾਲਿਆਂ ਦੇ।
ਓ ਭਾਈ ਗੁਰਮਿੱਤੇ।
ਆ ਜਾ ਭਾਈ, ਕਿਹੜਾ ਆ?
ਉਹ ਮੈਂ ਐ ਭੋਲਾ ਵਿਚੋਲਾ।
ਉਹ ਆ ਜਾ, ਆ ਜਾ ਭਾਈ, ਕਿਹੜੇ ਪਿੰਡ ਤੋਂ?
ਉਹ ਤੇਰੇ ਨਾਲ ਦੇ ਪਿੰਡ ਤੋਂ ਹੀ ਆ ਭਾਈ।
ਬਹਿ ਜਾ, ਬਹਿ ਜਾ, ਬਹਿ ਜਾ। ਹੋਰ ਕਿਵੇਂ ਆਣਾ ਹੋਇਆ?
ਉਹ ਭਾਈ, ਮੈਂ ਤਾਂ ਤੇਰੇ ਨਾਲ ਤੋਂ ਪਿੰਡ ਤੋਂ ਹੀ ਐ। ਤੈਨੂੰ ਭਾਈ ਇੱਕ ਗੱਲ ਦੱਸਦਾ ਗੁਰਮੀਤ, ਇਹ ਗੱਲ ਤੇਰੇ ਫਾਇਦੇ ਵਾਲੀ ਐ।
ਫਾਇਦੇ ਵਾਲੀ ਗੱਲ ਹੈ ਕੋਈ?
ਹਾਂ ਹਾਂ ਭਾਈ, ਮੈਂ ਤਾਂ ਤੇਰੀ ਕੁੜੀ ਦੇ ਰਿਸ਼ਤੇ ਬਾਰੇ ਗੱਲ ਕਰਨ ਆਇਆ ਸੀ। ਉਹ ਭਾਈ, ਜਿਹੜੀ ਤੂੰ ਕੁੜੀ ਮੰਗੀ ਆ ਨਾ ਨਾਲ ਦੇ ਪਿੰਡ, ਉਹ ਤੋਂ ਸਿਰੇ ਦੇ ਨੰਗ ਤੇ ਨਸ਼ੇੜੀ ਬੰਦੇ ਨੇ, ਉਹ ਤੋਂ ਵੈਲੀਆਂ ਦਾ ਟੱਬਰ ਐ। ਉਹ ਭਾਈ, ਤੂੰ ਤਾਂ ਕੁੜੀ ਆਪਣੀ ਖੂਹ ਚ ਸਿੱਟਤੀ।
ਕਦੇ ਸੁਣੀ ਤਾਂ ਹੈ ਨਹੀਂ ਭੋਲੇ ਗੱਲ।
ਜੇ ਸੁਣੀ ਨਹੀਂ ਤਾਂ ਹੀ ਤਾਂ ਮੈਂ ਆਇਆ ਤੇਰੇ ਕੋਲ। ਭਾਈ, ਤੇਰੀ ਕੁੜੀ ਠੀਕ ਐ, ਸਾਡਾ ਤਾਂ ਫਰਜ਼ ਬਣਦਾ ਤੁਹਾਨੂੰ ਦੱਸਣੇ ਨੂੰ।
ਗੱਲ ਤਾਂ ਤੇਰੀ ਸਹੀ ਹੈ ਭੋਲੇ, ਨਹੀਂ ਤੇ ਕੁੜੀ ਦੀ ਜ਼ਿੰਦਗੀ ਖਰਾਬ ਕਰ ਦਿੰਦੇ। ਚੱਲ ਮੈਂ ਕਰਦਾ ਪਤਾ, ਨਹੀਂ ਤਾਂ ਇਹਨਾਂ ਨੇ ਕੁੜੀ ਦੀ ਜ਼ਿੰਦਗੀ ਖਰਾਬ ਕਰ ਦੇਣੀ ਸੀ।
ਭਾਈ, ਝੂਠ ਤਾਂ ਮੈਂ ਵੀ ਨਹੀਂ ਬੋਲਦਾ, ਰੱਬ ਨੂੰ ਜਾਨ ਦੇਣੀ ਐ। ਚੰਗਾ, ਮੈਂ ਚੱਲਦਾ, ਜੇ ਲੋੜ ਪਈ ਤਾਂ ਮੈਨੂੰ ਫੋਨ ਕਰ ਦੇਵੀਂ।
ਸਾਲਾ ਇਹ ਵਿਚੋਲਾ ਕਾਹਦਾ ਹੈ? ਰਿਸ਼ਤੇ ਨੂੰ ਭਾਂਜੀ ਮਾਰਨ ਆਇਆ ਸੀ, ਉਹਨਾਂ ਦੇ ਸਰੀਕਿਆਂ ਨੇ ਭੇਜਿਆ ਹੋਣਾ ਸਾਲਾ ਵਿਚੋਲਾ। ਫੋਨ ਕਰਦਾ ਉਹਨਾਂ ਨੂੰ, ਸਾਲਿਆਂ ਨੇ ਵਿਚੋਲਾ ਭੇਜਿਆ। ਹੈਲੋ, ਹੋਰ ਭਾਈ ਠੀਕ ਹੋ?
ਹਾਂਜੀ ਹਾਂਜੀ, ਠੀਕ ਹੈ।
ਮੈਂ ਤਾਂ ਐਂ ਕਹਿੰਦਾ ਸੀ, ਤੇ ਸਰੀਕਿਆਂ ਨੇ ਵਿਚੋਲਾ ਭੇਜਿਆ ਸੀ, ਭਾਂਜੀ ਮਾਰਨ ਆਇਆ ਸੀ।
ਅੱਛਾ, ਐਡੀ ਗੱਲ ਹੋ ਗਈ?
ਐਡੀ।
ਤੁਸੀਂ ਟੈਨਸ਼ਨ ਨਾ ਲਓ, ਆਪਣਾ ਲੋਕਾਂ ਦੀ ਗੱਲਾਂ 'ਚ ਕੀ ਆਣਾ। ਚਲੋ ਠੀਕ ਹੈ ਜੀ, ਫਿਰ ਕਰਦਾ ਜੀ ਗੱਲ।
ਚਲੋ ਮੈਂ ਕਰਦਾ ਗੱਲ। ਦੇਖ ਲਓ ਬਾਪੂ ਜੀ, ਸ਼ਰੀਕਾਂ ਨਾਲ ਉਹੀ ਗੱਲ ਕਰਤੀ, ਕੁੜੀ ਵਾਲਿਆਂ ਦੇ ਘਰੇ ਜਾ ਕੇ ਆਪਣੇ ਰਿਸ਼ਤਾ ਤੁੜਾਉਣ ਦੀ ਗੱਲ ਕਰਦੀ।
ਉਹ ਅੱਛਾ ਪੁੱਤ।
ਬਾਪੂ, ਮੈਂ ਤਾਂ ਪਹਿਲੇ ਦਿਨ ਤੇ ਸ਼ੱਕ ਦੀ ਹੋਣਾ ਵਾ।
ਦੇਖ ਲਓ ਬਾਪੂ ਜੀ, ਇਹੋ ਜਿਹੀਆਂ ਗੱਲਾਂ ਕਰਦੇ ਨੇ।
ਪੁੱਤ, ਸ਼ਰੀਕ ਤਾਂ ਲੱਕੜ ਦੇ ਨਹੀਂ ਮਾਣ ਹੁੰਦੇ, ਤਾਂ ਫਿਰ ਵੀ ਸ਼ਰੀਕ ਨੇ।
ਕੋਈ ਗੱਲ ਨਹੀਂ ਬਾਪੂ, ਵਿਆਹ ਤੋਂ ਬਾਅਦ ਪਤਾ ਲੱਗ ਜੂ।
ਕੋਈ ਨਾ ਬਾਪੂ, ਵਿਆਹ ਦੇ ਬਾਅਦ ਦੇਖਦੇ ਆ ਉਹਨਾਂ ਨੂੰ।
ਮੈਂ ਤਾਂ ਵਿਚੋਲਾ ਭੇਜ ਦਿੱਤਾ ਸੀ ਭਾਂਜੀ ਮਾਰਨ ਵਾਸਤੇ, ਫਿਰ ਆਹ ਕਿਵੇਂ ਹੋ ਗਿਆ?
ਉਹ ਬਾਪੂ, ਮੈਂ ਤਾਂ ਸਾਲਿਆਂ ਤੇ ਗੁੱਸਾ ਚੜੀ ਜਾਂਦਾ ਹੈ, ਸਾਲੇ ਨੇ ਡੀਜੇ ਦਾ ਮੂੰਹ ਵੀ ਆਪਣੇ ਵੱਲ ਕਰਕੇ ਲਾਇਆ।
ਖੜ, ਮੈਂ ਦੱਸਦਾ ਸਾਲਿਆਂ ਨੂੰ, ਮੈਂ ਕਰਾਉਣਾ ਡੀਜੇ ਬੰਦ।
ਉਹ ਕੋਈ ਨਹੀਂ ਬਾਈ, ਤੂੰ ਠੰਡਾ ਰਹਿ, ਬੈਠ, ਮੌਕੇ ਤੇ ਦੇਖਦੇ ਆ।
ਜੈਸਮੀਨ, ਆ ਮਠਿਆਈ ਦਾ ਡੱਬਾ ਫੜਾ।
ਪੁੱਤ, ਤੂੰ ਚੱਲਿਆ ਤੂੰ?
ਮਾਂ, ਸ਼ਰੀਕਾਂ ਦੀ ਭਾਜੀ ਮੋੜਨ ਚੱਲਿਆ।
ਉਹ ਨਹੀਂ, ਘਰੇ ਬਹਿ ਆਪਣੇ।
ਬੈਠੀ ਰਹਿ ਤੂੰ।
ਕਿੱਧਰ ਚੱਲੇ ਆ ਪੁੱਤ?
ਬਾਪੂ, ਸ਼ਰੀਕਾਂ ਦੀ ਭਾਜੀ ਮੁੜਿਆ ਮੈਂ।
ਨਹੀਂ, ਕਿਤੇ ਨਹੀਂ ਜਾਣਾ ਪੁੱਤ।
ਬਾਪੂ, ਮੈਂ ਆ ਗਿਆ ਬਸ, ਕੋਈ ਨਾ।
ਉਹ ਕੀ ਹਾਲ ਚਾਲ ਹੈ ਤਾਇਆ, ਕਿਵੇਂ ਬੈਠੇ ਆ?
ਉਹ ਤੂੰ ਇੱਧਰ ਮੌਤ ਨੂੰ ਮਾਸੀ ਕਹਿਣ ਆ ਗਿਆ।
ਉਹ ਮੈਂ ਸੁਣਿਆ ਚਾਚਾ ਵਿਆਹ ਤੇ ਨਹੀਂ ਆਇਆ, ਉਹਨਾਂ ਦੀ ਭਾਜੀ ਹੋਣਿਆ ਮੈਂ।
ਉਹ ਤੂੰ ਘਰੇ ਲੰਘ ਜਾ, ਲੋਕੀ ਕਹਿਣਗੇ ਘਰੇ ਆਇਆ ਸ਼ਰੀਕ ਵੱਢਤਾ।
ਸਾਲੇ ਹੁਣ ਘਰਾਂ ਆਏ ਤੇ ਬਾਰ ਕਰੋਗੇ?
ਓਏ ਉਹ ਤਾਂ ਅਸੀਂ ਘਰੇ ਆਏ ਤੇ ਇੱਜ਼ਤ ਕਰਦੇ ਆ, ਜੇ ਤੂੰ ਬਾਹਰ ਹੁੰਦਾ ਉਹਨੂੰ ਟੋਟੇ ਟੋਟੇ ਕੀਤੇ ਹੁੰਦੇ।
ਉਹ ਕੋਈ ਨਾ, ਉਹ ਤਾਂ ਤੈਨੂੰ ਟਾਈਮ ਆਉਣ ਤੇ ਪਤਾ ਲੱਗ ਜੂ।
ਕੋਈ ਨਾ, ਦੇਖ ਲਾਂਗੇ। ਉਹ ਨਾਲੇ ਸੱਚ ਮੁੰਡਾ ਮੈਨੂੰ ਤੂੰ ਸ਼ੌਕੀਨ ਲੱਗਦਾ, ਠੰਡਾ ਰਿਹਾ ਕਰ।
ਕੋਈ ਨਾ, ਟਾਈਮ ਆਉਣ ਤੇ ਦੇਖਦੇ ਆ ਕੌਣ ਕਿਹਨੂੰ ਠੰਡਾ ਕਰਦਾ।
ਉਹ ਬਾਪੂ ਕਿੱਥੇ ਚੱਲਿਆ?
ਪੁੱਤ ਪਾਣੀ ਦੀ ਵਾਰੀ ਆ, ਖੇਤ ਜਾਮ।
ਚਾਹ ਪੀ ਕੇ ਤਾਂ ਚੱਲੇ ਜਾਈਂ।
ਕੋਈ ਨਾ ਪੁੱਤ, ਆ ਕੇ ਪੀਣਾ।
ਬਾਈ ਮੌਸਮ ਠੰਡਾ ਹੋਇਆ ਪਿਆ, ਅੱਜ ਪੈਗ ਹੀ ਨਾ ਲਾ ਲਈਏ।
ਚੱਲ ਦੇਖਦੇ ਆ ਫਿਰ ਸ਼ਾਮ ਨੂੰ ਅੱਜ, ਕੋਈ ਨਾ।
ਹਾਂ, ਬਾਪੂ ਵਾਲੀ ਪਈ ਹੋਣੀ, ਲਾ ਲੈਨੇ ਆ। ਤੇ ਉਹ ਬੁੜਾ ਕਿੱਧਰ ਆਪਣੇ ਖੇਤਾਂ 'ਚ ਫਿਰਦਾ ਯਾਰ?
ਉਹ ਇਹਨਾਂ ਦੀ ਮੈਨੂੰ ਲੱਗਦਾ ਅੱਜ ਪਾਣੀ ਦੀ ਵਾਰੀ ਆ।
ਚੱਲ ਇਹਦਾ ਕੰਮ ਅੱਜ ਨਿਬੇੜ ਹੀ ਦਿੰਨੇ ਆ।
ਚੱਲ ਫਿਰ, ਵੱਡਾ ਪੰਚਾਇਤ ਚ ਮਾਫੀ ਮੰਗਾਉਂਦਾ ਸੀ ਨਾ, ਅੱਜ ਦੇਖ ਹੀ ਲੈਂਦੇ ਆ ਫਿਰ।
ਚੱਲ ਕੇ ਰਹਿਣ ਦੱਸੀਏ।
ਚੱਲ। ਉਹ ਬੜਿਆ, ਤੂੰ ਕਿੱਧਰ ਅੱਜ ਪਾਣੀ ਵੱਢੀ ਜਾਂਦਾ?
ਉਹ ਤੁਸੀਂ ਕਿਵੇਂ ਅੱਜ ਵੱਟੋ ਵੱਟ ਤੁਰੇ ਆਉਨੇ ਆ?
ਵਾਰੀ ਆ ਸਾਡੀ ਅੱਜ।
ਵਾਰੀ ਸਾਡੀ ਆ।
ਦੱਸੀਏ ਤੈਨੂੰ ਹੁਣੇ ਵਾਰੀ ਕਿਹਦੀ ਆ।
ਵਾਰੀ ਸਾਡੀ ਆ।
ਬਾਪੂ ਨਹੀਂ ਹਾਲੇ ਤੱਕ ਪੁੱਤ?
ਪਤਾ ਨਹੀਂ ਮੰਮੀ, ਉਹ ਖੇਤ ਗਏ ਸੀ, ਹਜੇ ਤੱਕ ਆਏ ਨਹੀਂ।
ਜਾ ਗੰਨੂ ਕਹਿ ਦੇ ਕੇ ਬਾਪੂ ਨੂੰ ਖੇਤ ਚ ਦੇ ਸਬਜ਼ੀ ਮੈਂ ਕੱਟਾਂ।
ਗੱਲ ਸੁਣਿਓ, ਬਾਪੂ ਸਵੇਰ ਦੇ ਖੇਤ 'ਚ ਗਏ ਨੇ, ਹਜੇ ਤੱਕ ਆਏ ਨਹੀਂ, ਜਰਾ ਦੇਖ ਕੇ ਆਇਓ।
ਚਲ ਮੈਂ ਦੇਖ ਕੇ ਆਉਂਦਾ, ਕੋਈ ਨਾ।
ਦੇਖਿਓ, ਢਿੱਲੇ ਰਹਿੰਦੇ ਨੇ ਬਾਪੂ, ਕਿਤੇ ਚੱਕਰ ਚੁੱਕਰ ਖਾ ਗਏ।
ਠੀਕ। ਉਹ ਪਤਾ ਨਹੀਂ ਮੋਟਰ ਤੇ ਕੀ ਕਰੀ ਜਾਂਦਾ, ਚਾਹ ਪੀਣੀ ਪਈ ਹੈ। ਉਹ ਕੌਣ ਪਿਆ?
ਬਾਪੂ, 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 ਬਾਪੂ।
ਜੱਟ ਜ਼ਮੀਨ ਦਾ ਰਿਸ਼ਤਾ ਲੋਕੋ ਸਭ ਰਿਸ਼ਤਿਆਂ ਤੋਂ ਨਿਆਰਾ।
ਬਾਪੂ, ਸ਼ਰੀਕਾਂ ਨੇ ਵੀ ਦਿਖਾਤੀ ਔਕਾਤ, ਹੁਣ ਨਹੀਂ ਭੱਜਦੇ ਸਾਲੇ।
ਇਸ ਰਿਸ਼ਤੇ ਵਿੱਚ ਜੱਟਾਂ ਦਾ ਇਤਿਹਾਸ ਸਮਾਇਆ ਸਾਰਾ।